ਲਓ ਜੀ, ਆਪਾਂ ਆਪਣੇ YouTube ਦਾ ਨਾਮ ਚੇਂਜ ਕਰਤਾ। YouTube ਦਾ ਨਾਮ ਲਿਖਤਾ ਆਪਾਂ MANJEET PURTGAL, M T Purtgal ਕੱਟਤਾ। ਸਾਡਾ ਕੰਮ ਬਹੁਤ ਹਾਈ ਲੈਵਲ ਦਾ ਕੰਮ ਆ ਸਾਡਾ, ਬਹੁਤ ਟੌਪ ਦਾ। ਲਓ ਜੀ, ਕਿਚਨ ਆਪਣੀ ਹੋ ਗਈ ਤਿਆਰ, ਲੱਗੀ ਹੈ, ਕਰੋ ਚੈੱਕ ਸਾਡੇ ਵਲੌਗ ਦੇ ਵਿੱਚ। ਹੋਰ ਜੀ ਕਿੱਦਾਂ ਸਾਰੇ? ਵਧੀਆ। ਆ ਗਏ ਅਸੀਂ ਕੰਮ ਤੇ, ਪਹੁੰਚ ਗਏ ਆ। ਚੋਬਰ ਅੱਜ ਤਿਆਰ ਆ, ਤਿਆਰ ਬਰ ਤਿਆਰ ਆ। ਅੱਜ ਹੋ ਗਏ ਅਸੀਂ ਤਿੰਨ। ਲੋਰ ਲੈ ਲੈ ਲੋਰ, ਇਹਦੀ ਗੱਲ ਲੋਰ ਪਟ ਗਈ, ਇਹ ਅੱਜ ਲਿਆ ਲੋਰ ਕੰਮ ਤੇ, ਕੰਮ ਦੇ ਲੋਰ ਪਟ ਗਈ।
ਪਾਈ ਤੇ ਹੈਗੀ ਆ, ਉਹ ਪਾਈ ਤੇ ਹੈਗੀ ਲੋਰ।
ਹੂੰ ਸਹੀ ਹੈ, ਵਧੀਆ, ਠੀਕ ਹੈ ਜੀ। ਫੈਕਟਰੀ ਖੋਲਦੇ ਆ, ਕਰਦੇ ਆ ਕੰਮ ਸ਼ੁਰੂ, ਲੈ ਕੇ ਬਾਬੇ ਦਾ ਨਾਮ। ਬੰਦੇ ਤਿੰਨ ਆ, ਕੰਮ ਆ ਥੋੜਾ,
ਕੰਮ ਹੈ ਹੀ ਨਹੀਂ।
ਕੰਮ ਥੋੜਾ ਥੋੜਾ ਜਿਹਾ ਕੰਮ ਆ।
ਥੋੜਾ ਥੋੜਾ ਹੀ ਕਰ ਲਿਆ ਕਦੇ।
ਆਏਗਾ, ਦੱਸੇਗਾ ਕੀ ਕਰਨਾ ਕੀ ਨਹੀਂ ਕਰਨਾ। ਚਲੋ ਜੀ, ਕੱਪੜੇ ਚੇਂਜ ਕਰਦੇ ਆ, ਮਿਲਦੇ ਆ ਤੁਹਾਨੂੰ ਕੱਪੜੇ ਚੇਂਜ ਕਰਕੇ। ਕੱਪੜੇ ਚੇਂਜ ਹੋ ਗਏ ਆਪਣੇ, ਕੱਪੜੇ ਵਗੈਰਾ ਕਰ ਲਏ ਚੇਂਜ। ਆਪਾਂ ਕਰਨੀ ਆ ਕਵਰ ਫਿੱਟ। ਇੱਧਰ ਆ ਲੱਗਾ ਹੋਇਆ ਚੋਬਰ,
इनका देख कोला लगना है कि पहले कोला देख ले, लगा
ਕੋਲਾ ਲੱਗਣ ਵਾਲਾ ਸਾਰਿਆਂ ਦੇ।
लगा
ਅਸੀਂ ਲਾਉਣੀ ਆ ਆਹ ਕਵਰ, ਇਹਨੂੰ ਫਿੱਟ ਕਰਨਾ। ਪਲਾਨ ਕਿੱਥੇ ਹੈ ਇਹਦਾ? ਪੇਪਰ ਆ, ਇਹਦਾ ਪੇਪਰ ਇਦਾਂ ਬਣਾਉਣਾ ਇਹਨੂੰ, ਦਿਖਾਉਣੇ ਆ ਤੁਹਾਨੂੰ ਰੱਖ ਕੇ ਇਹਦੇ ਤੇ।
ਮੇਰੇ ਕੰਮ ਥੋੜਾ ਜਿਹਾ ਦੁਕਾਨ ਹੈ, ਅਗਲਾ ਕਰਵਾ ਦੂੰਗਾ।
ਬਣ ਗਿਆ ਪਲਾਕਾ, ਗਿਆ ਬਣ ਪਲਾਕਾ। ਕੀ ਕਹਿੰਦੇ ਇਹਨੂੰ? ਕੰਪਾ, ਕੰਪਾ।
ਕੰਪਾ
ਇਹ ਸਾਰਾ ਗੁਣੀਏ ਦੇ ਵਿੱਚ ਰੱਖਣਾ ਪੈਂਦਾ, ਕਿਤੇ ਬੰਦਾ ਕਿਤੇ ਬੰਦਾ ਬਾਹਰ ਨਾ ਨਿਕਲ ਜੇ।
ਛੋੜਦਾ ਬਸ
ਬਿਲਕੁਲ ਸਹੀ ਤਰੀਕੇ ਨਾਲ ਵੇਖੋ, ਐ ਪੂਰਾ ਬਸ ਇਦਾਂ ਦਾ ਇਦਾਂ ਸੇਮ ਟੂ ਸੇਮ। ਬਸ ਇਹਨੂੰ ਇਹ ਯਾਨੀ ਕਿ ਉੱਪਰ ਰੱਖਿਆ ਤੇ ਇਹਨੂੰ ਘੁਮਾ ਕੇ ਤੇ ਆਹ ਪੀਸ ਉੱਪਰ ਆ ਜਾਣਾ, ਆ ਵੱਡਾ ਪੀਸ ਇਹਦੇ ਉੱਪਰ ਰੱਖਿਆ ਜਾਊਗਾ।
ਜਾਓ।
ਅੰਦਰੋਂ ਸਾਰਾ ਖਾਲੀ, ਮਿੱਟੀ ਪੈ ਜਾਣੀ ਅੰਦਰ ਇਹਦੇ।
इनमें भी बड़ा है।
ਚੱਲ ਕੋਈ ਨਹੀਂ, ਮਾੜਾ ਮੋਟਾ ਚੱਲ ਜੇਗਾ, ਕਿਤੇ ਨਹੀਂ ਬਾਹਰ ਹੋਣ ਲੱਗਾ। ਉਹ ਨਿਕਲੇ ਕਹਿਣ ਲੱਗਾ ਉਹ ਤੁਸੀਂ ਸਹੀ ਨਹੀਂ ਫਿੱਟ ਕੀਤਾ। ਮੈਂ ਫਿਰ ਕਹਿੰਦਾ ਤੁਸੀਂ ਸਹੀ ਨਹੀਂ ਫਿੱਟ ਕੀਤਾ। ਹੁਣ ਇਹਨੂੰ ਲਾਉਣੀ ਸਿਲੀਕੋਨ, ਸਿਲੀਕੋਨ ਲਾ ਕੇ ਤੇ ਵਿੱਚ ਇਹਦੇ ਲਾਣੇ ਆ ਜੋੜਨਾ, ਇੱਧਰੋਂ ਜੋੜਨਾ ਕੱਟ ਮਾਰ ਕੇ, ਇੱਧਰੋਂ ਕੱਟ ਮਾਰ ਕੇ ਜੋੜਨਾ, ਸੈੱਟ ਹੋ ਜਾਣਾ ਫਿਰ ਇਹਨੇ।
ਇੱਧਰ ਆਪਾਂ ਕਰਤਾ ਤਿਆਰ, ਕਵਰ ਹੋ ਗਈ ਤਿਆਰ। ਆਈ ਪੀਸ ਇਹਦੇ ਉੱਪਰ ਲੱਗ ਜਾਣਾ। ਗਿਆਰਾਂ ਵੱਜ ਗਏ ਆ, ਮਾਲਕ ਸਾਡਾ ਆਇਆ ਨਹੀਂ, ਤਿੰਨ ਘੰਟੇ ਹੋ ਗਏ ਸਾਨੂੰ ਬਸ ਐਂ ਵਿਹਲੇ ਨੂੰ ਟਾਈਮ ਪਾਸ ਕਰਦੇ ਆ, ਕੋਈ ਕੰਮ ਨਹੀਂ ਹੈਗਾ ਕਰਨ ਵਾਲਾ। ਆ ਬਸ ਇੱਕ ਆ ਤੇ ਦੋ ਪੀਸ ਉਹ ਆ, ਇਹ ਦੋਵੇਂ ਪੀਸ ਤਿਆਰ ਕਰਤੇ ਆ। ਆ ਦੋਵੇਂ ਲੱਗੇ ਹੋਏ ਇੱਧਰ ਮੋਬਾਈਲਾਂ 'ਚ ਵੜੇ ਹੋਏ ਆ। ਆ ਇੱਕ ਬੰਦਾ ਫੱਟੜ ਹੋ ਗਿਆ, ਦਿਖਾ ਸੱਟ ਕਿੱਥੇ ਵੱਜੀ ਆ। ਇਹ ਟੈਨਸ਼ਨ 'ਚ ਤਾਂ ਇਹਦੀ ਮੰਮੀ ਫੋਨ ਨਹੀਂ ਚੱਕਣ ਦੀ, ਇਹਦੀ ਮੰਮੀ ਨੇ ਸਾਇਲੈਂਟ ਤੇ ਲਾਇਆ ਫੋਨ ਤੇ ਚੱਕ ਚੱਕਦੀ ਨਹੀਂ ਪਈ। ਇਹਨੂੰ ਟੈਨਸ਼ਨ ਹੋਈ ਆ, ਕਦੇ ਕਿਸੇ ਨੂੰ ਫੋਨ ਕਰਦਾ ਘਰੇ, ਕਦੇ ਕਿਸੇ ਨੂੰ ਫੋਨ ਕਰਦਾ, ਸਾਡੇ ਘਰੇ ਜਾਈ, ਸਾਡੇ ਘਰੇ ਜਾਈ। ਇਹਦੀ ਮਾਤਾ ਨੇ ਉਹਨੇ ਸਾਇਲੈਂਟ ਤੇ ਲਾਇਆ ਹੋਇਆ ਫੋਨ ਅੱਗੇ ਪਰ ਨੂੰ ਕਹਿੰਦਾ ਜਾਂਦਾ ਕੰਮ ਤੂੰ ਕੀਤਾ ਨਹੀਂ ਹੈਗਾ, ਲਿਬੜਿਆ ਤੂੰ ਸਾਰਾ ਪਿਆ, ਆਹ ਕੀ ਚੱਕਰ ਹੈ? ਹੈ ਟਾਈਮ ਪਾਸ ਕਰਦੇ ਪਏ ਆ। ਖੜਜੀ ਦਾ ਥੋੜਾ ਜਿਹਾ ਕਰ ਲਈਦਾ, ਖੜਜੀ ਦਾ ਥੋੜਾ ਜਿਹਾ ਕਰ ਲਈਦਾ। ਪਤਾ ਨਹੀਂ ਕਦੋਂ ਆਉਣਾ, ਕਦੋਂ ਦੱਸੇਗਾ ਸਮਾਨ ਕੀ ਕੱਟਣਾ ਹੈ, ਕਦੋਂ ਪਲਾਨ ਪੇਪਰ ਲੈ ਕੇ ਆਏਗਾ, ਕਿਹੜੀ ਕਿਚਨ ਕੱਟਣੀ ਹੈ, ਕੋਈ ਪਤਾ ਨਹੀਂ ਹੈਗਾ। ਹਾਂ ਅੱਜ ਵਧੀਆ ਫਿਰ ਅੱਧਾ ਦਿਨ ਤਾਂ ਨਿਕਲ ਗਿਆ, ਦਿਹਾੜੀ ਲੱਗ ਗਈ ਆ।
ਮੈਂ ਤਾਂ ਆਪਣੇ ਹਿੱਸੇ ਦਾ ਕਰ ਲਿਆ।
ਤੂੰ ਵੀ ਕਿਹੜਾ ਕਰ ਲੈ ਤੇਰੇ ਹਿੱਸੇ।
ਹੋਰ ਦੋ ਪੀਓ ਤਿਆਰ ਕਰਦੀ ਕਾ ਕਰਤਾ।
ਸਹੀ ਹੈ,
ਸਹੀ ਹੈ, ਸੌ ਦਾ ਕੰਮ ਕਰਕੇ ਦੇਦਾ।
ਸਹੀ ਹੈ, ਸਹੀ ਹੈ,
ਹੈਂ।
ਠੀਕ। ਅਸੀਂ ਵੀ ਆਪਣੇ ਹਿੱਸੇ ਦਾ ਕਰ ਲਿਆ, ਵੇਖ ਕਬਰ ਤਿਆਰ ਕਰਤੀ ਹੈ। ਅਸੀਂ ਵੀਰੇ ਆਪਣੇ ਹਿੱਸੇ ਦਾ ਕਰਕੇ ਬੈਠੇ ਹੋਏ ਆ। ਸਹੀ ਆ, ਅਸੀਂ ਵੀ ਕਰ ਲਿਆ। ਤੇ ਚਲੋ ਜੀ, ਪਤਾ ਨਹੀਂ ਕਦੋਂ ਆਏਗਾ, ਹੁਣ ਦੇਖਦੇ ਆ ਕੀ ਬਣਦਾ। ਹੁਣ ਆਪਾਂ ਕੱਟਣੇ ਆ ਰਸ- ਆਪਣਾ ਵਿੰਡੋ, ਬਾਰੀਆਂ ਦੇ ਪੀਸ ਕੱਟਣੇ ਆ। ਆ ਦੇਖੋ, ਆਪਣੀਆਂ ਬਾਰੀਆਂ ਦੇ ਬਾਹਰ ਚਾਰ ਚਫੇਰੇ ਪੀਸ ਲੱਗਣੇ ਆ, ਫਰੰਟ ਤੇ ਆ, ਉੱਪਰ ਆ, ਸਾਈਡ ਤੇ ਆ, ਫਰੰਟ ਤੇ ਇੱਧਰ ਆ। ਹੁਣ ਇਹਨੂੰ ਕੱਟਦੇ ਆ, ਛੋਟੇ ਛੋਟੇ ਪੀਸ ਆ, ਲੱਭਣੇ ਪੈਣੇ ਆ, ਵੱਢਣੇ ਪੈਣੇ ਆ, ਕੱਢਣੇ ਪੈਣੇ ਆ ਬਾਹਰ, ਇੱਕ ਤਰ੍ਹਾਂ ਦਾ ਮਾਲ ਕੱਢਣਾ ਪੈਣਾ ਸਾਰਾ। ਤੇ ਤੁਹਾਨੂੰ ਦਿਖਾਉਂਦੇ ਆ ਕੱਟ ਕੇ। ਰੋਟੀ ਦਾ ਟਾਈਮ ਹੋ ਗਿਆ ਸਾਡਾ, ਹੋਰ ਅੱਧੇ ਘੰਟੇ ਬਾਅਦ ਰੋਟੀ ਖਾਣੀ ਹੈ, ਫਿਰ ਦਿਖਾਉਂਦੇ ਆ, ਫਿਰ ਕੱਟਦੇ ਆ। ਖਾਲੀ ਰੋਟੀ ਖਾ ਕੇ ਵਿਹਲੇ ਹੋ ਗਏ, ਲਾਣ ਜਾਣੀ ਕਿਚਨ। ਮੈਂ ਤਾਂ ਜਾਣਾ ਨੀਗਾ, ਇੱਧਰ ਜਾਣਾ ਉਹਨਾਂ ਦੋ ਜਣਿਆਂ ਨੇ। ਆਪਾਂ ਮਾਲ ਕੱਟਣਾ ਕਿਉਂਕਿ ਕੰਮ ਹੈ ਨੀਗਾ, ਕਟਿੰਗ ਕਰਨੀ ਹੈ। ਇਹ ਦੋਵੇਂ ਚੱਲੇ ਆ, ਦੇਖੀਏ ਕੀ ਕਰਦੇ ਆ ਕੀ ਨਹੀਂ।
ਉਹ ਇੱਧਰ ਲੱਦ ਕਿਚਨ, ਇੱਧਰ ਲੱਦਤੀ। ਮੁੰਡਾ ਚੱਲਿਆ ਕਿਚਨ ਲਾਉਣ। ਉਹ ਦੂਸਰਾ ਕਿੱਧਰ ਗਿਆ? ਨਾਮ ਪੁੱਛ ਰਿਹਾ। ਲਓ ਜੀ, ਕਿਚਨ ਤਾਂ ਲਾਤੀ ਇਹਨਾਂ ਨੇ। ਇਹਨਾਂ ਦਾ ਕੰਮ, ਇਹਨਾਂ ਨੇ ਜਾਣਾ। ਇੱਕ ਉਹ ਆਉਂਦਾ, ਉਹ ਆਉਂਦਾ ਤੁਰਿਆ ਇੱਕ। ਇਹ ਕਿਸੇ ਪੁਲਿਸ ਵਾਲੇ ਦੀ ਹੈ, ਜੀ ਐਨ ਆਰ ਆਫੀਸਰ, ਉਹਦੇ ਘਰੇ ਲਾ ਕੇ ਆਉਣੀ ਹੈ। ਆਪਾਂ ਆਪਣਾ ਕੰਮ ਕਰੀਏ, ਆਪਾਂ ਕੱਟਦੇ ਆ, ਇਹਨਾਂ ਨੂੰ ਜਾਣ ਦਈਏ। ਮਾਲ ਕੱਟਿਆ ਗਿਆ ਆਪਣਾ ਸਾਰਾ, ਸਾਰਾ ਮਾਲ ਦੀ ਕਟਿੰਗ ਹੋ ਗਈ ਆ। ਪੈਨਸਲ ਕਿੱਧਰ ਗਈ? ਅਬੇ ਪੈਨਸਲ। ਲਓ ਜੀ, ਨਿਸ਼ਾਨੀਆਂ ਲਾ ਦਈਏ। ਹਮ ਅਭੀ ਹੋ ਗਿਆ, ਇਹਦਾ ਇੱਕ ਪੀਸ ਰਹਿ ਗਿਆ। ਠੀਕ ਹੈ ਜੀ। ਉਹ ਦੋਨੋਂ ਚਲੇ ਗਏ ਯਾਰ ਕਿਚਨ ਲਾਉਣ, ਮੈਂ ਰਹਿ ਗਿਆ ਇਕੱਲਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਨਾ ਕੀ ਹੈ ਇਕੱਲਾ ਇਕੱਲਾ। ਹੁਣ ਮੈਂ ਕੀ ਕਰਾਂ? ਇੱਕ ਪੀਸ ਰਹਿ ਗਿਆ ਕਟਿੰਗ ਕੱਟਣ ਵਾਲਾ, ਉਹਦੀ ਕਰਦੇ ਹਾਂ ਕਟਿੰਗ। ਉਹ ਦੋਨੋਂ ਚਲੇ ਗਏ ਕਿਚਨ ਲਾਉਣ। ਚਲੋ ਜੀ, ਆਪਾਂ ਕੱਟਦੇ ਹਾਂ ਹੌਲੀ ਹੌਲੀ, ਇਕੱਲੇ ਲੱਗੇ ਹੋਏ ਆ ਭਰਾਵਾ। ਕੱਟਦੇ ਹਾਂ ਜਿਹੜਾ ਪੀਸ ਰਹਿ ਗਿਆ, ਫਿਰ ਦਿਖਾਉਂਦੇ ਹਾਂ ਅੱਗੇ ਕੀ ਕਰਨਾ। ਆ ਜਾ ਵੀ ਆ ਜਾ, ਖਿੱਚ ਕੇ ਲਿਆ ਰਹੇ ਆ ਇਹਨੂੰ, ਖਿੱਚ ਕੇ ਲੈ ਕੇ ਜਾਣਾ। ਉਹ ਮਸ਼ੀਨ ਤੇ ਪਾਲਿਸ਼ ਕਰਨੀ ਆ ਉੱਧਰ, ਇੱਧਰ ਵੱਡੀ ਮਸ਼ੀਨ, ਇਸ ਮਸ਼ੀਨ ਤੇ ਖਿੱਚ ਕੇ ਖਿੱਚ ਕੇ ਲਾ ਦਿੰਨੇ ਆ ਉਹਨੂੰ ਉੱਧਰ। ਉਹਨੂੰ ਫਿਰ ਕਰਦੇ ਆ ਪਾਲਿਸ਼। ਇੰਨੇ ਚਿਰ ਨੂੰ ਆਪਣੇ ਦੋਵੇਂ ਬੰਦੇ ਆ ਜਾਣਗੇ, ਫਿਰ ਕਰਾਂਗੇ ਕੰਮ ਸ਼ੁਰੂ, ਫੱਟੇ ਚੱਕ ਦਿਆਂਗੇ। ਆ ਪਤਾ ਨਹੀਂ ਮਸ਼ੀਨਾਂ ਵਿੱਚ ਲਿਆ ਕੇ ਖਿਲਾਰੀਆਂ ਹੋਈਆਂ, ਮੈਂ ਇਹਨਾਂ ਨੂੰ ਸਾਈਡ ਤੇ ਕਰਦੇ, ਫਿਰ ਰਾਹ 'ਚ ਖਿਲਾਰੀਆਂ। ਵੈਸੇ ਇਹਨਾਂ ਨੂੰ ਪਰਾਂ ਲਾ ਦੇ ਸਾਈਡ ਤੇ। ਤੇ ਜਗ੍ਹਾ ਜਗ੍ਹਾ ਘੇਰੀ ਹੋਈ ਆ, ਪਹਿਲਾਂ ਹੀ ਜਗ੍ਹਾ ਹੈ ਨਹੀਂ ਕਿ ਨਿਕਲਣ। ਲਓ ਜੀ, ਆਪਾਂ ਆਪਣੇ YouTube ਦਾ ਨਾਮ ਚੇਂਜ ਕਰਤਾ। YouTube ਦਾ ਨਾਮ ਲਿਖਤਾ ਆਪਾਂ MANJEET PURTGAL, M T Purtgal ਕੱਟਤਾ, ਟੀ ਦੀ ਥਾਂ ਮਨਜੀਤ ਕਰਤਾ ਹੈ। ਯਾਦ ਕਰ ਲਿਓ ਹੁਣ, YouTube ਦਾ ਨਾਮ ਕਰਤਾ ਆਪਾਂ ਚੇਂਜ। ਤੇ ਉੱਧਰ ਹਲਕੀ ਹਲਕੀ ਬਾਰਿਸ਼ ਸ਼ੁਰੂ ਹੋ ਗਈ ਆ, ਮੀਂਹ ਆ ਗਿਆ, ਮੀਂਹ ਹੋ ਗਿਆ ਸ਼ੁਰੂ, ਕਣੀਆਂ ਕਣੀਆਂ ਡਿੱਗਣ ਲੱਗ ਗਈਆਂ, ਬੱਦਲ ਹੋਇਆ ਪੂਰਾ।
ਬੱਦਲ ਹੋਇਆ ਪੂਰਾ। ਤੇ ਹੁਣ ਅਗਲਾ ਪਲਾਨ ਕੱਟਦੇ ਆ ਆਪਾਂ, ਅਗਲਾ ਦਿਖਾਉਂਦੇ ਆ। ਆਪਣੀ ਪੋਲਿਸ਼ ਹੋ ਗਈ ਆ, ਆ ਪੀਸ ਲਪੇਟਤੇ ਆ, ਆਹ ਵਾਲੇ ਨਿਬੜ ਗਏ ਆ। ਤੇ ਇੱਕ ਸਾਡਾ ਬੰਦਾ ਚੱਲ ਗਿਆ, ਹੁਣ ਮਾਲਕ ਨੇ ਕੰਮ ਰੋਕਤਾ, ਆਂਦਾ ਇਹਨੂੰ ਬੱਸ ਕਰੋ, ਕਿਚਨ ਲਾ ਕੇ ਆਉਣੀ ਹੈ ਇੱਕ। ਹੁਣ ਜਾਣਾ ਕਿਚਨ ਲਾਉਣ, ਗੱਡੀ 'ਚ ਮਾਲ ਲੋਡ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਬਲੈਕ ਕਿਚਨ ਲਾ ਕੇ ਆਉਣੀ ਹੈ। ਮੈਂ ਦਫ਼ਤਰ 'ਚ ਗਿਆ ਗੱਡੀ ਲੈਣ, ਗੱਡੀ ਦੀ ਚਾਬੀ ਲੈਣ, ਮੈਂ ਗੱਡੀ ਇੱਧਰ ਲਿਆਣਾ, ਮਾਲਕ ਦੂਸਰੇ ਪਾਸੇ ਦੀ ਆ ਕੇ ਇੱਧਰ ਦੀ ਤੇ ਗੱਡੀ ਖਿਲਾਰ ਗਿਆ। ਇਹ 'ਚ ਲੱਦਣੀ ਆ ਹੁਣ ਰਸੋਈ, ਆਹ ਵਾਲੀ ਕਿਚਨ ਲੱਦਣੀ ਆ ਬਲੈਕ ਕਲਰ ਦੀ। ਇਹ ਵੀ ਕਿਚਨ ਬਹੁਤ ਸੋਹਣੀ ਆ, ਇਹਨੂੰ ਲੱਦਦੇ ਆ ਫਿਰ ਤੁਹਾਨੂੰ ਦਿਖਾਉਂਦੇ ਆ। ਪਤੰਦਰ ਦੱਸ ਕੇ ਵੀ ਨਹੀਂ ਆਇਆ, ਉੱਧਰ ਦੀ ਉੱਧਰ ਪਰਲੇ ਪਾਸੇ ਮੈਂ ਗੱਡੀ ਲੱਭਦਾ, ਮੈਂ ਕਿਹਾ ਗੱਡੀ ਕਿੱਧਰ ਗਈ। ਚਲੋ ਜੀ ਲੱਭਦੇ ਆ ਫਿਰ ਦਿਖਾਉਂਦੇ ਆ ਤੁਹਾਨੂੰ ਅੱਗੇ। ਮਾਲ ਹੋ ਗਿਆ ਲੋਡ ਆਪਣਾ, ਮਾਲ ਲੋਡ ਕਰ ਲਿਆ। ਇਹਦਾ ਲੈਣਾ ਫਤੂਰਾ, ਇਹਦਾ ਲੈਣੇ ਬਿੱਲ, ਬਿੱਲ ਲੈ ਕੇ ਚੱਲਦੇ ਆ ਫਿਰ ਸਾਹਮਣੇ ਆਫਿਸ ਚੋਂ, ਆਫਿਸ ਚੋਂ ਲੈਣਾ ਬਿੱਲ ਤੇ ਚੱਲਦੇ ਆ ਫਿਰ ਦਿਖਾਉਂਦੇ ਆ ਤੁਹਾਨੂੰ। ਕਿਚਨ ਇਹ ਵੀ ਬਹੁਤ ਸੋਹਣੀ ਹੈ, ਬਲੈਕ ਕਲਰ। ਤੇ ਜਾ ਕੇ ਦੇਖਾਂਗੇ ਸਰਮਾਇਕਾ ਕਿਵੇਂ ਦਾ, ਡਿਜ਼ਾਈਨ ਕਿਵੇਂ ਦਾ, ਕਿਵੇਂ ਦਾ ਕੱਪ ਬੋਰਡ ਹੈ। ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਦੇ ਘਰੇ। ਚਲੋ ਜੀ, ਅਸੀਂ ਪਹੁੰਚ ਗਏ ਹਾਂ। ਸਮਾਨ ਖਿਲਰਿਆ ਪਿਆ ਉਧਰ ਸਾਹਮਣੇ ਕਿਚਨ।
ਅੱਧੀ ਰਹਿ ਗਈ, ਅੱਧੀ ਰਹਿ ਗਈ। ਸਾਡਾ ਹੋ ਗਿਆ ਟਾਈਮ ਭੂਸੇ ਦਾ, ਫਰੂਟ ਦਾ ਟਾਈਮ ਹੋ ਗਿਆ। ਫਾਈਨਲ ਲੁੱਕ ਦਿਖਾਉਂਦੇ ਆ ਤੁਹਾਨੂੰ। ਸਿਲੀਕੋਨ ਲਾਉਣ ਵਾਲੀ ਰਹਿ ਗਈ ਬਸ, ਤੇ ਲਾਉਣੇ ਆ ਫਿਰ ਦਿਖਾਉਂਦੇ ਆ ਅੱਗੇ। ਲਓ ਜੀ, ਕਿਚਨ ਆਪਣੀ ਹੋ ਗਈ ਤਿਆਰ, ਲੱਗੀ ਹੈ, ਕਰੋ ਚੈੱਕ। ਬਲੈਕ ਸਾਫ ਸਫਾਈ ਕਰਕੇ ਸੋਹਣਾ ਲੱਗੇਗਾ। ਕਰੋ ਚੈੱਕ ਕਿਚਨ। ਕਿਚਨ ਬਹੁਤ ਲੰਮੀ ਹੈ, ਖੁੱਲੀ ਡੁੱਲੀ ਹੈ। ਵਿੱਚ ਹੀ ਕੱਪੜੇ ਧੋਣ ਵਾਲਾ, ਇੱਧਰੋਂ ਇੱਧਰੋਂ ਕੰਧ ਵਾਲਾ ਪੀਸ। ਕਰੋ ਚੈੱਕ ਕਰਾ, ਕੰਮ ਚੈੱਕ ਕਰੋ ਸਾਡਾ। ਕੰਮ ਸਾਡਾ ਵਧੀਆ ਲੱਗਿਆ, ਕੰਮ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਅੱਗੇ ਦੱਸ ਦਿਓ ਵੀ ਅਸੀਂ ਇਦਾਂ ਦੇ ਕੰਮ ਕਰਦੇ ਹਾਂ। ਸਾਡਾ ਕੰਮ ਬਹੁਤ ਹਾਈ ਲੈਵਲ ਦਾ ਕੰਮ ਆ ਸਾਡਾ, ਬਹੁਤ ਟੌਪ ਦਾ ਹੈ। ਕਰੋ ਚੈੱਕ ਕਰਾ। ਆਪਾਂ ਪਹੁੰਚ ਗਏ ਫੈਕਟਰੀ। ਸਮਾਨ ਕੱਢ ਲਿਆਂਦਾ ਸਾਰਾ ਸਮਾਨ ਲਿਆ ਤਾਰ ਮੁੰਡੇ ਨੇ। ਰੋਟੀ ਖਾ ਲਈ, ਖਾਣਾ ਪੀਣਾ ਹੋ ਗਿਆ। ਆਪਾਂ ਆ ਗਏ ਆ ਬਾਹਰ, ਬਾਹਰ ਆ ਗਏ ਆ ਤੇ ਇਧਰੋਂ ਚੱਕਣਾ ਆਹ ਵਾਲਾ ਪੀਸ, ਆਹ ਵਾਲਾ ਮੋਟਾ ਪੀਸ ਕੱਢਣਾ। ਆਹ ਪੀਸ ਸਾਰੇ ਚੱਕ ਕੇ ਉਹਨਾਂ ਪਰਾਂ ਕਿਤੇ ਸਾਈਡ ਤੇ ਲਾਉਣੇ ਆ। ਆਪਾਂ ਚੱਕਣੇ ਆ ਵੱਡੀ ਮਸ਼ੀਨ ਨਾਲ। ਕੰਮ ਬੜਾ ਔਖਾ ਹੈ, ਕੰਮ ਖਤਰੇ ਵਾਲਾ ਹੈ। ਕੋਈ ਨਹੀਂ, ਕਰਾਂਗੇ ਹੌਲੀ ਹੌਲੀ ਬੋਚ ਬੋਚ ਕੇ। ਆ ਦੋਵੇਂ ਪੀਸ, ਆ ਵੱਡਾ ਪੀਸ ਚੱਕ ਕੇ ਉਹ ਦੇਖਦੇ ਆ, ਜੇ ਉਹਦੇ ਉੱਪਰ ਆ ਗਿਆ ਤਾਂ ਉਹਦੇ ਉੱਪਰ ਰੱਖ ਦਾਂਗੇ, ਨਹੀਂ ਜੇ ਉੱਤਰ ਕਿਤੇ ਥੱਲੇ ਰੱਖਿਆ ਗਿਆ ਸਾਈਡ ਤੇ ਥੱਲੇ ਰੱਖਾਂਗੇ। ਚਲੋ ਜੀ, ਕਰਦੇ ਆ ਟਾਈਮ ਲੈ ਕੇ ਵੀਡੀਓ ਲਾ ਕੇ ਤੁਹਾਨੂੰ ਦਿਖਾਉਨੇ ਆ। ਦੂਸਰਾ ਫੋਨ ਲਾਉਨੇ ਆ ਸਾਈਡ ਤੇ, ਫਿਰ ਤੁਹਾਨੂੰ ਦਿਖਾਉਨੇ ਆ, ਚੱਕਦੇ ਆ।
ਪੱਥਰ ਲਿਆਂਦਾ ਵਿੱਚ, ਅੰਦਰ ਲਿਆਂਦਾ। ਪੱਥਰ ਦੇਖਣ ਨੂੰ ਐਂ ਲੱਗਦਾ ਹੋਣਾ ਪੱਥਰ ਹੈ ਬਹੁਤ ਭਾਰੀ ਹੈ, ਬਹੁਤ ਮੋਟਾ ਪੀਸ ਹੈ। ਫੋਰਕਲਿਫਟ ਦੀਆਂ ਚੀਕਾਂ ਨਿਕਲ ਗਈਆਂ ਅੰਦਰ ਲਿਆਉਣ ਲੱਗੇ। ਬੜਾ ਰਿਸਕੀ ਕੰਮ ਹੈ, ਬੜਾ ਧਿਆਨ ਨਾਲ ਕਰਨਾ ਪੈਂਦਾ, ਭਾਰੀ ਕੰਮ ਹੈ। ਤੇ ਹੁਣ ਇਹਨੂੰ ਰੱਖਣਾ ਮੇਜ਼ ਦੇ ਉੱਤੇ, ਮੇਜ਼ ਤੇ ਰੱਖਣਾ। ਆਹ ਸਿਰਫ ਇੱਕ ਛੋਟਾ ਜਿਹਾ ਪੀਸ ਕੱਢਣਾ ਬਸ, ਆਹ ਡਿਜ਼ਾਈਨ ਬਣਾਉਣਾ ਇਹਦਾ ਬਸ। ਆਹ ਥੋੜਾ ਜਿਹਾ ਪੀਸ ਚਾਹੀਦਾ ਬਸ, ਆਹ ਇੰਨਾ ਕੁ ਐਡੇ ਪੀਸ ਚੋਂ ਆਹ ਆਹ ਛੋਟਾ ਜਿਹਾ ਪੀਸ ਕੱਢਣਾ। ਤੇ ਮੁੜ ਕੇ ਫੇਰ ਇਹਨੂੰ ਜਿੱਥੋਂ ਚੱਕ ਕੇ ਲਿਆਂਦਾ, ਫੇਰ ਦੁਬਾਰਾ ਫੇਰ ਇਹਨੂੰ ਉੱਥੇ ਹੀ ਰੱਖ ਕੇ ਆਉਣਾ ਪੈਣਾ, ਫਿਰ ਉੱਥੇ ਇਹਨੂੰ ਰੱਖ ਕੇ ਆਉਣਾ। ਹੁਣ ਚੱਕ ਕੇ ਲਿਆਂਦਾ, ਫਿਰ ਰੱਖ ਕੇ ਆਉਣਾ। ਸਿਰਫ ਆਹ ਛੋਟਾ ਜਿਹਾ ਪੀਸ ਨਿਕਲਣਾ ਇਹਦੇ ਵਿੱਚੋਂ ਬਸ, ਇੰਨੀ ਕੁ ਗੁੱਠ ਜਿਹੀ ਨਿਕਲਣੀ ਹੈ, ਜਿੰਨਾ ਕੁ ਆਹ ਪੀਸ ਨਿਕਲਿਆ ਇਹ ਤੋਂ ਥੋੜਾ ਜਿਹਾ ਵੱਧ ਨਿਕਲਣਾ ਬਸ। ਚਲੋ ਜੀ, ਰੱਖਦੇ ਆ ਇਹਨੂੰ, ਫਿਰ ਦਿਖਾਉਂਦੇ ਆ ਤੁਹਾਨੂੰ ਕੱਟ ਕੇ। ਪੀਸ ਰੱਖਦਾ ਬੜਾ ਔਖਾ ਰੱਖਿਆ ਗਿਆ ਪੀਸ, ਇੱਕ ਵਾਰੀ ਤਾਂ ਲੱਤ ਤੇ ਡਿੱਗ ਚੱਲਿਆ ਸੀਗਾ, ਬਹੁਤ ਔਖਾ ਰੱਖਿਆ, ਵੀਡੀਓ ਨਹੀਂ ਬਣਾਈ ਮੈਂ। ਤੇ ਦੋ ਵਾਰੀ ਇੱਧਰ ਇਹਦੇ ਚ ਵੱਜਿਆ ਆਣ ਕੇ, ਆਹ ਸਲੈਬਾਂ ਬਚ ਗਈਆਂ, ਟੁੱਟ ਜਾਣੀਆਂ ਸੀਗੀਆਂ, ਬੜਾ ਔਖਾ ਰੱਖਿਆ। ਤੇ ਇੱਥੇ ਆ ਗਈ ਪ੍ਰੋਬਲਮ, ਡਿਸਕ ਛੋਟੀ, ਇਹ ਹੈ ਮੋਟਾ, ਹੁਣ ਇਹ ਵੱਢਿਆ ਨਹੀਂ ਜਾਂਦੇ ਆ ਪਿਆ, ਅੱਧਾ ਵੱਢਣਾ ਅੱਧਾ ਤੋੜ ਕੇ ਕੱਢਣਾ। ਮਾਲਕ ਆਉਂਦਾ, ਕਹਿੰਦਾ ਹਜੇ ਨਾ ਕੱਟੀ, ਰੁਕ ਜਾ ਹਜੇ ਮੈਂ ਦੇਖਦਾ। ਡਿਸਕ ਛੋਟੀ ਹੈ, ਪੀਸ ਵੱਡਾ, ਸਾਰਾ ਨਹੀਂ ਵੱਢਿਆ ਜਾਣਾ, ਅੱਧਾ ਵੱਢਿਆ ਜਾਊਗਾ। ਬਾਕੀ ਦੇਖਦੇ ਹਾਂ ਕੀ ਬਣਦਾ ਕੀ ਨਹੀਂ, ਪਰ ਬਾਕੀ ਪੀਸ ਬਹੁਤ ਔਖਾ ਰੱਖਿਆ ਗਿਆ, ਕਿੰਨਾ ਭਾਰੀ ਹੈ, ਬਹੁਤ ਭਾਰੀ ਹੈ। ਇੱਕ ਵਜੇ ਤੋਂ ਉੱਪਰ ਹੀ ਆ ਚੱਲਿਆ ਸੀ, ਡਿੱਗ ਚੱਲਿਆ ਸੀ ਇੱਕ ਵਾਰੀ, ਭੱਜ ਕੇ ਸਾਈਡ ਤੇ ਹੋ ਗਏ। ਉਹਨੇ ਪੈਰਾਂ ਤੇ ਰੱਖਿਆ ਸੀਗਾ, ਕੈਮਰਾ ਲਾਇਆ ਨਹੀਂ ਸੀਗਾ, ਨਹੀਂ ਤੁਹਾਨੂੰ ਦਿਖਾਉਂਦੇ। ਚਲੋ ਜੀ, ਕੱਟਦੇ ਹਾਂ ਇਹਨੂੰ ਤੇ ਦਿਖਾਉਂਦੇ ਹਾਂ ਅੱਗੇ। ਚੱਲਦਾ ਬਲੇਡ ਦਿਸਦਾ ਵੀ ਨਹੀਂ ਪਿਆ, ਇੰਨੀ ਡਾਊਨ ਮਸ਼ੀਨ ਚੱਲਣ ਡਈ ਹੈ, ਇੰਨਾ ਮੋਟਾ ਪੱਥਰ ਹੈ, ਪਤਾ ਵੀ ਨਹੀਂ ਚੱਲਦਾ ਪਿਆ ਬਲੇਡ ਕਿੱਥੇ ਹੈ ਤੇ ਮਸ਼ੀਨ ਕਿੱਥੇ ਹੈ। ਐ ਲੱਗਦਾ ਉੱਤੇ ਹੀ ਤੁਰੀ ਫਿਰਦੀ ਹੈ।
ਟਾਈਮ ਹੋ ਗਿਆ ਛੁੱਟੀ ਦਾ, ਕੱਪੜੇ ਚੇਂਜ ਹੋ ਗਏ ਆ। ਰਸੋਈ ਲਾ ਦਿੱਤੀ ਇੱਕ, ਸਵੇਰੇ ਲੈ ਕੇ ਜਾਣੀ ਹੈ। ਠੀਕ ਹੈ, ਸਵੇਰੇ ਦਿਖਾਉਂਦੇ ਹਾਂ ਤੁਹਾਨੂੰ ਕਿਚਨ। ਆਪਾਂ ਚੱਲੀਏ ਹੁਣ। ਇੱਧਰ ਬੰਦੇ ਲੱਗੇ ਹੋਏ ਆ ਆਪਣੇ ਮਾਲ ਦੀ ਸੈਟਿੰਗ ਕਰਨ, ਜਿਹੜੀਆਂ ਮਸ਼ੀਨਾਂ ਆਈਆਂ ਸੀਗੀਆਂ ਉਹ ਲਾਉਂਦੇ ਪਏ ਟਿਕਾਣੇ ਸਿਰ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਘਰੇ, ਫਿਰ ਘਰੇ ਫਰੈਸ਼ ਹੋ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਕੀ ਬਣਾਉਣਾ, ਕੀ ਖਾਣਾ। ਇੱਧਰ ਆਪਣੀ ਗੱਡੀ, ਇੱਧਰ ਆਪਣੀ ਖੜੀ ਗੱਡੀ। ਚਲੋ ਜੀ, ਚੱਲਦੇ ਹਾਂ। ਆਪਾਂ ਹੋ ਗਏ ਨਹਾ ਧੋ ਕੇ ਰੈਡੀ ਤੇ ਅੱਜ ਬਣਾਵਾਂਗੇ ਮਿਕਸ ਵੈਜ। ਚੌਲ ਗੰਢੇ ਕੱਟ ਲਏ ਆ, ਦੋ ਚੌਲ, ਆਪਣਾ ਫਰੋਜ਼ਨ ਫਰੋਜ਼ਨ ਵੈਜ, ਤੇਲ ਗਰਮ ਹੋ ਰਿਹਾ। ਤੇ ਲਓ ਜੀ, ਵਲੋਗ ਸਾਡਾ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨੈਕਸਟ ਵਲੋਗ ਦੇ ਵਿੱਚ। Okay, bye, tata, good night.